ਇਹਨੇ ਬਾਈ ਜੀ ਟਰੈਕਟਰ ਨੇ 2 ਘੰਟਿਆਂ 'ਚ ਚਾਰਾਂ ਕਿੱਲਿਆਂ ਨੂੰ ਮਿੱਟੀ ਲਾਉਣੀ ਆ। ਕੁਛ ਕੁ ਵੀਰਾਂ ਦੇ ਸਵਾਲ ਸੀਗੇ ਵੀ ਥੱਲੋਂ ਮੁੱਢ ਆ ਜਿਹੜਾ ਉਹ ਕੋਈ ਜਾਨਵਰ ਖਾ ਰਿਹਾ। ਜਿੱਥੋਂ ਟਰੈਕਟਰ ਮੁੜਦਾ ਬਾਈ, ਉੱਥੋਂ ਜਿਹੜੇ ਬੂਟੇ ਆ ਕੋਈ 8-10 ਬੂਟੇ ਮਿੱਧੀ ਦੇ ਆ ਮੱਥੇ ਤੋਂ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੇ ਅੱਜ ਵੀਰੋ ਆਪਾਂ ਜਿਹੜਾ ਹੈਗਾ ਫੁੱਲ ਗੋਭੀ ਜਿਹੜੀ ਲੱਕੀ ਵੈਰਾਈਟੀ ਆਪਣੀ ਸਿੰਜੈਂਟਾ ਦੀ ਲੱਗੀ ਵੀ ਸੀਗੀ, ਤੇ ਤਕਰੀਬਨ ਉਹਨੂੰ ਆਪਾਂ ਮਹੀਨੇ ਬਾਅਦ ਆ ਜਿਹੜੀ ਮਿੱਟੀ ਲਾਉਣ ਲੱਗੇ ਆ ਬਾਈ। ਮਿੱਟੀ ਵਾਲੇ ਹਲ ਜਿਹੜੇ ਆਪਣੇ ਬਣੇ ਵੇ ਆ, ਉਹ ਚੱਲੀ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਮਿੱਟੀ ਆ ਬਾਈ, ਐ ਗੁੰਨ ਕੇ ਆਟੇ ਵਾਂਗੂ ਲਾਈ ਤੁਰੀ ਆਉਂਦੀ ਆ। ਜੋ ਵੀ ਇਹਦੇ ਵਿੱਚ ਆਪਣਾ ਗੰਦ ਮੰਦ ਸੀਗਾ, ਉਹ ਆਪਾਂ ਪਹਿਲਾਂ ਵੀਡੀਓ ਪਾਈ ਆ ਵੀ ਇਹਦੇ ਵਿੱਚ ਜਿਹੜੀ ਬਾਥੂ ਜਾਂ ਐਟਸੈਟ ਜਾਂ ਕੋਈ ਪਾਲਕ ਜਿਹਾ ਉਗਦਾ ਸੀ, ਆਕਸੀ ਗੋਲਡ ਦੀ ਆਪਾਂ ਉਹਦੇ 'ਚ ਸਪਰੇਅ ਕੀਤੀ ਸੀ। ਤੇ ਜਿਹੜੀ ਮਿੱਟੀ ਬਾਈ ਜੀ ਲਾ ਰਹੇ ਆ, ਇਹਦੇ 'ਚ ਜਿਹੜੀ ਲੇਬਰ ਆ ਉਹਦੀ ਬੜੀ ਬਚਤ ਆ, ਕਿਉਂਕਿ ਲੇਬਰ ਲੈਂਦੀ ਆ 3000 ਰੁਪਈਆ ਕਿੱਲੇ ਦਾ, 2500 ਤੋਂ ਲੈ ਕੇ 3000 ਰੁਪਈਆ ਕਿੱਲੇ ਦਾ ਮਿੱਟੀ ਲਵਾਈ ਦਾ ਲੈਂਦੀ ਆ। ਤੇ ਜਿਹੜਾ ਬਾਈ ਜੀ ਅਸੀਂ ਸਿਸਟਮ ਇਹ ਹਲਾਂ ਵਾਲਾ ਬਣਾਇਆ, ਪਹਿਲਾਂ ਵੀ ਆਪਾਂ ਵੀਡੀਓ ਪਾਈਆਂ, ਇਹਨੇ ਬਾਈ ਜੀ ਟਰੈਕਟਰ ਨੇ 2 ਘੰਟਿਆਂ 'ਚ ਚਾਰਾਂ ਕਿੱਲਿਆਂ ਨੂੰ ਮਿੱਟੀ ਲਾਉਣੀ ਆ। ਤੇ ਨਾਲੇ ਜਿਹੋ ਜੀ ਇਹਨੇ ਮਿੱਟੀ ਲਾਤੀ, ਉਹੋ ਜੀ ਮਿੱਟੀ ਨਹੀਂ ਲੱਗਣੀ ਲੇਬਰ ਤੋਂ, ਕਿਉਂਕਿ ਲੇਬਰ ਦੇ ਵਿੱਚ ਸਾਰਿਆਂ ਦਾ ਹੱਥ ਇੱਕੋ ਜਿਹਾ ਨਹੀਂ ਹੁੰਦਾਗਾ। ਇੱਕ ਬੰਦਾ ਮਿੱਟੀ ਵੱਧ ਲਾਉਂਦਾ, ਇੱਕ ਖੇਲ ਵਾਲਾ ਘੱਟ ਲਾਉਂਦਾ, ਤੇ ਉਹਨੂੰ ਮੁੜ ਕੇ ਅਸੀਂ ਜਦੋਂ ਪਾਣੀ ਲਾਉਂਦੇ ਉਦੋਂ ਬੜੀ ਦਿੱਕਤ ਆਉਂਦੀ ਆ, ਕਿਉਂਕਿ ਕਈ ਖੇਲਾਂ ਦੇ ਵਿੱਚ ਜਿਨ੍ਹਾਂ 'ਚ ਮਿੱਟੀ ਘੱਟ ਚੱਕੂਗਾ ਲੇਬਰ ਵਾਲਾ ਕੋਈ ਬੰਦਾ, ਤੇ ਉਹਦੇ 'ਚ ਪਾਣੀ ਨਹੀਂ ਚੜ੍ਹਦਾ। ਫਿਰ ਸਾਰੀ ਦੁਬਾਰਾ ਖੇਲ ਜਦੋਂ ਆਪਾਂ ਵੱਧ ਪਾਣੀ ਭਰਦੇ ਆ ਉਸ ਖੇਲ 'ਚ ਪਾਣੀ ਚੜ੍ਹਾਉਣ ਵਾਸਤੇ, ਤਾਂ ਦੂਜੀ ਗੋਭੀ ਦੇ ਮਰਨ ਦੇ ਚਾਂਸ ਜ਼ਿਆਦਾ ਬਣ ਜਾਂਦੇ ਆ, ਕਿਉਂਕਿ ਪਾਣੀ ਇਹਨੂੰ ਬਹੁਤ ਘੱਟ ਲੱਗਣਾ ਹੁੰਦਾ, ਇਹਨੂੰ ਸਿੱਲ ਚਾਹੀਦੀ ਹੁੰਦੀ ਆ। ਤੇ ਕੁਛ ਕੁ ਵੀਰਾਂ ਦੇ ਵਿੱਚ ਸਵਾਲ ਜਵਾਬ ਸੀਗੇ ਵੀ ਜਿਹੜੀ ਇਹ ਤੁਸੀਂ ਮਿੱਟੀ ਲਾਉਂਦੇ ਆ, ਕਿਹੋ ਜਿਹਾ ਵਾਹਣ ਚਾਹੀਦਾ। ਬਾਈ ਜੀ, ਇਹਨੂੰ ਥੋੜ੍ਹਾ ਜਿਹਾ ਵਾਹਣ ਆ ਜਿਹੜਾ ਉਹ ਖੁਸ਼ਕ ਚਾਹੀਦਾ, ਫਿਰ ਬਹੁਤ ਵਧੀਆ ਮਿੱਟੀ ਜਿਹੜੀ ਐ ਭੋਰ ਕੇ ਆ ਮਿੱਟੀ ਦਿਖਾ ਦਈਏ ਤੁਹਾਨੂੰ। ਬਹੁਤ ਵਧੀਆ ਮਿੱਟੀ ਆ ਜਿਹੜੀ ਜਿਹਦੇ ਵਿੱਚ ਗੋਭੀ ਨੇ ਜਾਲਾ ਮਾਰਨਾ, ਕਿਉਂਕਿ ਇਹਦਾ ਕੋਈ ਜ਼ਿਆਦਾ ਵੱਡਾ ਕੋਈ ਮੁੱਢ ਨਹੀਂ ਹੁੰਦਾ। ਇਹਨੂੰ ਜਿੰਨੀ ਪੋਲੀ ਮਿੱਟੀ, ਜਿੰਨਾ ਵਾਹਣ ਵਧੀਆ ਬਣਿਆ, ਵਧੀਆ ਮਿੱਟੀ ਬਣ ਕੇ ਇਹਦੇ ਮੁੱਢ ਨੂੰ ਲੱਗੂਗੀ, ਓਨੀ ਵਧੀਆ ਇਹਦੀ ਗਰੋਥ ਵੱਧ ਹੋਊਗੀ ਤੇ ਓਨੀ ਵਧੀਆ ਚੱਲੂਗੀ। ਕੁਛ ਕੁ ਵੀਰਾਂ ਦੇ ਸਵਾਲ ਸੀਗੇ ਸਾਡੇ ਬੂਟੇ ਸੁੱਕ ਗਏ, ਕੁਛ ਕੁ ਵੀਰਾਂ ਦੇ ਸਵਾਲ ਸੀਗੇ ਵੀ ਥੱਲੋਂ ਮੁੱਢ ਆ ਜਿਹੜਾ ਉਹ ਕੋਈ ਜਾਨਵਰ ਖਾ ਰਿਹਾ। ਉਹ ਬਾਈ ਜੀ ਜਿਹੜੇ ਨਵੇਂ ਭਰਾ ਜੁੜੇ ਵੇ ਆ ਜਾਂ ਨਵਾਂ ਨਵਾਂ ਕੰਮ ਜਿਨ੍ਹਾਂ ਨੇ ਕੀਤਾ, ਉਹ ਕੁਛ ਤਾਂ ਵੀਰ ਵਿੱਚ ਇਹੋ ਜਿਹੇ ਸੀਗੇ ਵੀ ਮੈਨੂੰ ਫੋਨ ਵੀ ਉਹਨਾਂ ਦੇ ਆਏ ਵੀ ਉਹਨਾਂ ਦੀ ਪਨੀਰੀ 50 ਦਿਨਾਂ ਦੀ ਸੀ, ਪੱਕੀ ਪਨੀਰੀ ਸੀ, ਕਿਉਂਕਿ ਇਹ ਪਨੀਰੀ ਜਿਹੜੀ ਆ 25 ਤੋਂ ਹੱਦ 20 ਤੋਂ 25 ਦਿਨਾਂ ਦੀ ਪਨੀਰੀ ਜਿਹੜੀ ਆਪਾਂ ਲਾਉਣੀ ਆ, ਲਵੀ ਪਨੀਰੀ ਲਾਵਾਂਗੇ, ਉਨੀ ਗਰੋਥ ਆ ਜਿਹੜੀ ਉਹ ਵੱਧ ਕਰੂਗੀ। ਤੇ ਕੁਛ ਕੁ ਵੀਰਾਂ ਦੇ ਜਿਹੜੇ ਬੂਟੇ ਸੁੱਕਣ ਦੀ ਸ਼ਿਕਾਇਤ ਸੀਗੀ, ਉਹ ਮੈਂ ਉਹਨਾਂ ਨੂੰ ਪਹਿਲਾਂ ਵੀ ਦੱਸਿਆ ਸੀ ਵੀ ਇਹ ਪ੍ਰੋਬਲਮ ਜਿਹੜੀ ਆ ਪਨੀਰੀ 'ਚ ਆਉਂਦੀ ਆ। ਪਨੀਰੀ ਦੇ ਵਿੱਚ ਜਿਹੜੀ ਹੁੰਦੀ ਆ, ਇਹਨੂੰ ਆਪਾਂ ਕਹਿ ਦਿਆਂਗੇ ਫੰਗਸ ਹੁੰਦਾ ਜਿਹੜਾ ਉਹ ਜੜ੍ਹ ਨੂੰ ਚਿਪਕ ਜਾਂਦੀ ਆ ਤੇ ਉਦੋਂ ਬਾਅਦ ਉਹ ਜਿਹੜਾ ਬੂਟਾ ਆਪਾਂ ਗਾਂਹ ਟਰਾਂਸਪਲਾਂਟ ਕਰ ਦਿੰਦੇ ਆ, ਦੇਖਣ ਨੂੰ ਸੋਹਣਾ ਲੱਗਦਾ, ਪਰ ਉਹ ਜਦੋਂ ਖੇਤ ਦੇ ਵਿੱਚ ਉਹਨੇ ਗਰੋਥ ਸ਼ੁਰੂ ਕਰਨੀ ਹੁੰਦੀ ਆ, ਉਦੋਂ ਉਹ ਸੁੱਕ ਜਾਂਦਾ। ਤੇ ਕੁਛ ਕੁ ਵੀਰ ਸੀਗੇ ਵੀ ਜਿਹੜਾ ਤੁਸੀਂ ਇਹ ਬਣਾਇਆ ਤੁਸੀਂ ਮਿੱਟੀ ਲਾਉਣ ਵਾਲਾ, ਇਹ ਮੱਥਿਆਂ ਤੇ ਤੁਸੀਂ ਕੀ ਕਰਦੇ ਆ? ਮੱਥਿਆਂ ਤੇ ਬਾਈ ਜੀ ਆਹ ਦੇਖ ਲਓ ਵੀ ਐਸ ਲੋਟ ਆਪਾਂ ਖੇਲਾਂ ਮੂਹਰੇ ਤਿੰਨ ਜਾਂ ਚਾਰ ਖੇਲਾਂ ਆਪਾਂ ਪਾਉਣੇ ਆ। ਜਿੱਥੋਂ ਟਰੈਕਟਰ ਮੁੜਦਾ ਬਾਈ, ਉੱਥੋਂ ਜਿਹੜੇ ਬੂਟੇ ਆ, ਕੋਈ 8-10 ਬੂਟੇ ਮਿੱਧੀ ਦੇ ਆ ਮੱਥੇ ਤੋਂ, ਉਹਨਾਂ ਨੂੰ ਵੀ ਆਪਾਂ ਕੀ ਕਰਦੇ ਆ ਵੀ ਇਸ ਤਰ੍ਹਾਂ ਜਿਵੇਂ ਹੁਣ ਆਹ ਬੂਟੇ ਆਪਣੇ ਇਹ ਆਹ ਜਿਵੇਂ ਬੂਟੇ ਬਾਈ ਜੀ ਹਿੱਲੇ ਵੇ ਆ, ਇਹਨਾਂ ਨੂੰ ਕੀ ਕਰੀਦਾ, ਇਸ ਤਰ੍ਹਾਂ ਮਿੱਟੀ ਲਾ ਦੇਈਦੀ ਆ ਜੀ ਤੇ ਨਾਲ ਦੀ ਨਾਲ ਆ ਜਿਹੜਾ ਪਾਣੀ ਲੱਗ ਜਾਂਦਾ। ਪਾਣੀ ਦੇ ਨਾਲ ਜਿਹੜੇ ਬੂਟੇ ਡਿੱਗੇ ਵੇ ਆ ਜਾਂ ਪੱਟੇ ਵੇ ਆ, ਉਹ ਨਾਲ ਦੀ ਨਾਲ ਹਰੇ ਹੋ ਜਾਂਦੇ ਆ। ਕੋਈ ਜ਼ਿਆਦਾ ਦਿੱਕਤ ਨਹੀਂ ਆਉਂਦੀ ਗੀ। ਜੇ ਕੋਈ 10-15 ਬੂਟੇ ਮਿੱਧੇ ਵੀ ਜਾਣਗੇ ਤਾਂ ਕੋਈ ਵੱਡੀ ਗੱਲ ਨਹੀਂ ਗੀ। ਤੇ ਜਿਹੜਾ ਕੰਮ ਲੇਬਰ ਵਾਲਾ, ਲੇਬਰ ਤੋਂ ਬਾਈ ਜੀ ਛੁਟਕਾਰਾ। ਇਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਜਿਹੜੀ ਰੇਹ ਆ ਸਪਾਈਡਰ ਨਾਲ ਪਾਉਣੇ ਆ, ਇਸੇ ਤਰ੍ਹਾਂ ਹੀ ਇਹਦੇ ਵਿੱਚ ਜਿਹੜੀ ਆਪਾਂ ਮਿੱਟੀ ਇਹ ਹਲਾਂ ਨਾਲ ਲਾਉਣੇ ਆ ਤੇ ਇਹਦੇ ਨਾਲ ਹੀ ਇਹਦੇ ਮਗਰ ਹਲ ਲਾ ਕੇ ਆਪਾਂ ਡਰਮ ਸਪਰੇਅ ਵਾਲਾ ਪਾਉਣੇ ਆ, ਕਿਉਂਕਿ ਲੇਟ ਵੈਰਾਈਟੀ ਦੇ ਵਿੱਚ ਜਿਹੜੀ ਸਪਰੇਅ ਵੱਧ ਹੁੰਦੀ ਆ ਤੇ ਸਪਰੇਅ ਕਰਨੀ ਜ਼ਰੂਰੀ ਆ, ਕਿਉਂਕਿ ਚਾਰ ਚੁਫੇਰੋਂ ਕਣਕ ਆ ਜਿਹੜੀ ਉਹ ਬਈ ਉਦੋਂ ਨੂੰ ਪੱਕਣੀ ਸ਼ੁਰੂ ਹੋ ਜਾਣੀ ਆ ਤੇ ਜੋ ਕਣਕ ਦੇ ਵਿੱਚ ਜੋ ਵੀ ਹੁੰਦਾ ਕੀੜਾ ਪਤੰਗਾ, ਉਹਨੇ ਹਰੇ ਜਗ੍ਹਾ ਵਾਲੇ ਪਾਸੇ ਨੂੰ ਆਉਣਾ ਹੁੰਦਾ ਤੇ ਉਹ ਸਾਰਾ ਜਿਹੜਾ ਗੋਭੀ ਤੇ ਆਉਂਦਾ ਜਾਂ ਜਿਹੜੀ ਕੋਈ ਆਪਾਂ ਹੋਰ ਵੈਰਾਈਟੀ ਲਾਉਣੇ ਆ। ਫਿਰ ਆਪਾਂ ਨੂੰ ਜਿਹੜਾ ਹੈਗਾ ਸਪਰੇਅ ਤੇ ਪਾਣੀ ਆ ਜਿਹੜਾ ਉਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਜਿਹੜਾ ਲਾਸਟ ਅਪ੍ਰੈਲ ਦੇ ਵਿੱਚ ਆ ਜਾਣਾ ਤੇ ਉਦੋਂ ਆਪਾਂ ਨੂੰ ਜ਼ਰੂਰੀ ਆ ਇਹ ਪਾਣੀ ਦੇਣਾ। ਤੇ ਹੋਰ ਵੀ ਜੇ ਕਿਸੇ ਭਰਾ ਨੂੰ ਸਵਾਲ ਹੋਣ ਮਿੱਟੀ ਦੇ ਹਲਾਂ ਬਾਰੇ ਜਾਂ ਆਪਾਂ ਗੋਭੀ ਲਾਉਣ ਬਾਰੇ ਵੀ ਦੱਸਿਆ ਸੀਗਾ ਵੀ ਜਿਹੜੀ ਗੋਭੀ ਆ ਉਹ ਥੋੜ੍ਹੀ ਜਿਹੀ ਵੱਖੀ ਦੇ ਵਿੱਚ ਲੱਗੇ, ਓਨੀ ਵਧੀਆ ਬਾਈ ਜੀ ਇਹਨੂੰ ਮਿੱਟੀ ਲੱਗੂਗੀ, ਜਿਹੜੇ ਭਰਾਵਾਂ ਨੇ ਹਲ ਬਣਾਏ ਆ। ਇਸ ਤਰ੍ਹਾਂ ਬਾਈ ਅੱਜ ਮਿੱਟੀ ਦਾ ਕੰਮ ਸਾਡਾ ਜਾਰੀ ਆ, ਕਿਉਂਕਿ ਮੌਸਮ ਥੋੜ੍ਹਾ ਜਿਹਾ ਕਹਿੰਦੇ ਵੀ ਖਰਾਬ ਹੋ ਰਿਹਾ। ਜੇ ਮਿੱਟੀ ਨਾ ਲੱਗੀ ਤਾਂ ਗੋਭੀ ਹੋ ਸਕਦਾ ਹੈ ਖੇਲ ਦੇ ਵਿੱਚ ਨੂੰ ਡਿੱਗ ਪਏ, ਕਿਉਂਕਿ ਹਨੇਰੀ ਝਖੇੜਾ ਕੋਈ ਪਤਾ ਨਹੀਂ ਕੀ ਹੋਣਾ। ਤੇ ਉਦੋਂ ਪਹਿਲਾਂ ਪਹਿਲਾਂ ਜਿਹੜੀ ਆਪਾਂ ਅੱਜ ਮਿੱਟੀ ਇਹਨੂੰ ਲਾ ਰਹੇ ਆ, ਬਹੁਤ ਵਧੀਆ ਇਸ ਟਾਈਮ ਮਿੱਟੀ ਲੱਗ ਰਹੀ ਆ। ਤੇ ਇਸ ਤਰ੍ਹਾਂ ਬਾਈ ਜੀ ਸਾਰੇ ਭਰਾਵਾਂ ਦਾ ਜਿੰਨੇ ਸਵਾਲ ਸੀ ਆਪਾਂ ਉਹ ਸਾਰੇ ਵੀਡੀਓ ਦੇ ਵਿੱਚ ਦੱਸੇ ਆ। ਜੇ ਫੇਰ ਵੀ ਕੋਈ ਕਮੀ ਰਹਿ ਗਈ ਹੋਵੇ ਤਾਂ ਉਹ ਭਰਾ ਮੈਸੇਜ ਕਰ ਸਕਦਾ ਜਾਂ ਫੋਨ ਕਾਲਸ ਜ਼ਰੂਰ ਕਰੇ, ਕਿਉਂਕਿ ਫੋਨ ਕਾਲਸ ਦੇ ਵਿੱਚ ਆਪਾਂ ਜਿਹੜਾ ਹੈਗਾ ਉਹ ਸਾਰੀ ਗੱਲ ਅਗਲੇ ਨੂੰ ਸਮਝਾ ਸਕਦੇ ਹਾਂ। ਸਾਰੇ ਭਰਾਵਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।